ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jeet Production ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਐਤਵਾਰ ਵਾਲੇ ਦਿਨ ਬੱਚਿਆਂ ਤੋਂ ਇਹ ਇੱਕ ਦਾਨ ਕਰਵਾ ਦਿਓ, ਫਿਰ ਦੇਖਣਾ ਘਰ ਵਿੱਚ ਬਰਕਤ, ਵਾਧੇ ਤੇ ਬੱਚਿਆਂ ਦਾ ਵਾਧਾ ਵਿਕਾਸ ਹੁੰਦਾ, ਕਿਸ ਤਰ੍ਹਾਂ ਬੱਚੇ ਦਿਨੋਂ ਦਿਨ ਤਰੱਕੀ ਕਰਨਗੇ। ਸਾਧ ਸੰਗਤ ਜੀ, ਦਾਨ ਬੱਚਿਆਂ ਤੋਂ ਹੀ ਕਿਉਂ ਕਰਵਾਉਣਾ ਹੈ, ਉਸ ਨੂੰ ਸਮਝਾਉਣ ਵਾਸਤੇ ਇੱਕ ਨਿੱਕੀ ਜਿਹੀ ਸਾਖੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਸੁਣਨਾ ਤੇ ਸਮਝਣਾ। ਕਹਿੰਦੇ ਨੇ ਕਿ ਇੱਕ ਵਾਰ ਇੱਕ ਸਾਧੂ ਜੀ ਤੇ ਉਹਨਾਂ ਦਾ ਚੇਲਾ ਇੱਕ ਪਿੰਡ ਵਿੱਚ ਗਜਾ ਕਰਨ ਲਈ ਗਏ, ਜਾਣੀ ਕਿ ਕੁਝ ਖਾਣ ਪੀਣ ਦੀਆਂ ਵਸਤੂਆਂ ਇਕੱਠੀਆਂ ਕਰਨੀਆਂ। ਕੋਈ ਪਾਉਣ ਨੂੰ ਕੱਪੜਾ ਦੇ ਦਿੰਦਾ, ਕੋਈ ਮਾਇਆ, ਜਿੰਨੇ ਜੋਗਾ ਕੋਈ ਹੁੰਦਾ। ਸਾਧੂ ਜੀ ਨੂੰ ਲੋਕ ਆਪਦੀ ਸ਼ਰਧਾ ਦੇ ਮੁਤਾਬਕ ਜੋ ਵੀ ਹੁੰਦਾ ਉਹੀ ਭੇਟਾ ਦਿੰਦੇ। ਅੱਜ ਜਿਸ ਘਰ ਸਾਧੂ ਜੀ ਗਏ, ਉਸ ਘਰ ਦੇ ਹਾਲਾਤ ਠੀਕ ਨਹੀਂ ਸਨ। ਘਰ ਗਰੀਬੀ ਬਹੁਤ ਸੀ। ਜਦੋਂ ਦਰਵਾਜ਼ਾ ਖਟਖਟਾਇਆ, ਅੰਦਰੋਂ ਇੱਕ ਬੱਚੀ ਨੇ ਦਰਵਾਜ਼ਾ ਖੋਲ੍ਹਿਆ। ਇਹ ਸਾਧੂ ਜੀ ਨੇ ਜਦੋਂ ਉਸ ਬੱਚੀ ਨੂੰ ਕਿਹਾ ਕਿ ਪੁੱਤਰ, ਸਾਨੂੰ ਕੁਝ ਖਾਣ ਨੂੰ ਦੇ, ਤਾਂ ਅੱਗੋਂ ਬੱਚੀ ਕਹਿਣ ਲੱਗੀ ਕਿ ਬਾਬਾ ਜੀ, ਸਾਡੇ ਘਰ ਤਾਂ ਆਪ ਕੁਝ ਨਹੀਂ ਹੈ, ਅਸੀਂ ਖਾਣ ਨੂੰ ਕਿਸੇ ਨੂੰ ਕੀ ਦੇ ਸਕਦੇ ਹਾਂ? ਸਾਡੇ ਘਰ ਗਰੀਬੀ ਬਹੁਤ ਆ, ਅਸੀਂ ਆਪ ਦੋ ਵਕਤ ਦੀ ਰੋਟੀ ਦੋ ਵਕਤ ਦੀ ਰੋਟੀ ਦਾ ਜੁਗਾੜ ਬੜੀ ਮੁਸ਼ਕਲ ਨਾਲ ਕਰਦੇ ਹਾਂ, ਅਸੀਂ ਬੜੀ ਮੁਸ਼ਕਲ ਨਾਲ ਆਪਦੇ ਘਰ ਦਾ ਗੁਜ਼ਾਰਾ ਕਰਦੇ ਹਾਂ, ਤੁਹਾਨੂੰ ਕੀ ਦਈਏ? ਤਾਂ ਉਸ ਵਕਤ ਬਾਬਾ ਜੀ ਕਹਿੰਦੇ ਕਿ ਪੁੱਤਰ, ਇਸ ਤਰ੍ਹਾਂ ਨਹੀਂ ਕਹੀਦਾ ਕਿ ਘਰ ਕੁਝ ਨਹੀਂ ਹੈ, ਤੇਰੇ ਘਰ ਸਭ ਕੁਝ ਹੈ, ਉਸ ਪਰਮਾਤਮਾ ਦੇ ਦਿੱਤਾ ਬਹੁਤ ਕੁਝ ਹੈ। ਤਾਂ ਬੱਚੀ ਕਹਿਣ ਲੱਗੀ ਕਿ ਨਹੀਂ ਬਾਬਾ ਜੀ, ਮੈਂ ਝੂਠ ਨਹੀਂ ਬੋਲਦੀ, ਸਾਡੇ ਘਰ ਕੋਈ ਚੀਜ਼ ਨਹੀਂ ਹੈ। ਤਾਂ ਉਸ ਵਕਤ ਸਾਧੂ ਜੀ ਕਹਿਣ ਲੱਗੇ ਕਿ ਪੁੱਤ, ਕਿਸੇ ਚੀਜ਼ ਦੀ ਕਮੀ ਨਹੀਂ ਆ, ਤੂੰ ਸਾਨੂੰ ਦਾਨ ਦੇ ਸਕਦੀ ਆ। ਤਾਂ ਬੱਚੀ ਦੇਖਣ ਲੱਗੀ ਕਿ ਕੀ ਚੀਜ਼ ਮੈਂ ਦਾਨ ਦੇ ਸਕਦੀ ਆ। ਉਹ ਬੜੀ ਹੈਰਾਨੀ ਨਾਲ ਦੇਖ ਰਹੀ ਸੀ। ਬਾਬਾ ਜੀ ਕਹਿੰਦੇ ਕਿ ਪੁੱਤਰ, ਆਹ ਦੇਖ, ਤੇਰੇ ਘਰ ਕਿੰਨੀ ਮਿੱਟੀ ਹੈ, ਤੇਰੇ ਘਰ ਦੀ ਸਾਨੂੰ ਇੱਕ ਮੁੱਠ ਮਿੱਟੀ ਦੀ ਲਿਆ ਕੇ ਦੇ ਦੇ। ਬੱਚੀ ਨੇ ਵਿਹੜੇ ਵਿੱਚੋਂ ਇੱਕ ਮੁੱਠ ਮਿੱਟੀ ਦੀ ਭਰੀ ਤੇ ਸਾਧੂ ਜੀ ਨੂੰ ਲਿਆ ਕੇ ਦੇ ਦਿੱਤੀ। ਬੱਚੀ ਦੇ ਚਿਹਰੇ ਤੇ ਬੜੀ ਖੁਸ਼ੀ ਸੀ। ਜਦੋਂ ਸਾਧੂ ਜੀ ਤੇ ਚੇਲਾ ਦੋਨੇ ਵਾਪਸ ਗਏ ਚਲੇ, ਤਾਂ ਚੇਲੇ ਦੇ ਮਨ ਵਿੱਚ ਇਹ ਸਵਾਲ ਸੀ, ਉਸ ਕੋਲੋਂ ਰਿਹਾ ਨਾ ਗਿਆ ਤੇ ਉਸਨੇ ਸਾਧੂ ਜੀ ਤੋਂ ਪੁੱਛ ਹੀ ਲਿਆ ਕਿ ਜੇ ਤੁਹਾਨੂੰ ਮਿੱਟੀ ਹੀ ਚਾਹੀਦੀ ਸੀ ਤਾਂ ਤੁਸੀਂ ਉਸ ਬੱਚੀ ਤੋਂ ਕਿਉਂ ਮਿੱਟੀ ਆਪਦੀ ਝੋਲੀ ਪਵਾਈ? ਤੁਸੀਂ ਇਸ ਰਸਤੇ ਦੇ ਵਿੱਚੋਂ ਮਿੱਟੀ ਚੁੱਕ ਲੈਂਦੇ। ਤਾਂ ਫਿਰ ਉਸ ਟਾਈਮ ਸਾਧੂ ਨੇ ਚੇਲੇ ਨੂੰ ਸਮਝਾਇਆ ਕਿ ਤੂੰ ਉਸ ਬੱਚੀ ਦੇ ਚਿਹਰੇ ਦੀ ਰੌਣਕ, ਖੁਸ਼ੀ ਨਹੀਂ ਵੇਖੀ? ਜੇ ਅੱਜ ਆਪਾਂ ਉਹਦੇ ਘਰੋਂ ਖਾਲੀ ਮੁੜ ਆਉਂਦੇ ਤਾਂ ਉਸ ਬੱਚੀ ਦੇ ਦਿਲ ਵਿੱਚ ਇਹ ਗੱਲ ਘਰ ਘਰ ਜਾਣੀ ਸੀ। ਉਸ ਨੇ ਪੱਕੀ ਹੋ ਜਾਣਾ ਸੀ ਕਿ ਘਰ ਕੁਝ ਨਹੀਂ ਹੈ। ਹਮੇਸ਼ਾ ਬਹੁਤਾ ਕਹੀਏ ਬਹੁਤਾ ਹੋਏ। ਬੱਚੇ ਦਾ ਮਨ ਸਾਫ਼ ਹੁੰਦਾ ਹੈ। ਜੇ ਇੱਕ ਵਾਰ ਜਿਹੜੀ ਗੱਲ ਬੱਚੇ ਦੇ ਮਨ ਵਿੱਚ ਬੈਠ ਗਈ, ਉਹ ਸਾਰੀ ਉਮਰ ਉਸ ਤੇ ਹੀ ਪੱਕਾ ਰਹਿੰਦਾ ਹੈ। ਉਹ ਗੱਲ ਉਸ ਦਾ ਪਿੱਛਾ ਨਹੀਂ ਛੱਡਦੀ। ਅੱਜ ਖਾਲੀ ਮੁੜ ਆਉਂਦੇ ਤਾਂ ਬੱਚੀ ਨੂੰ ਨਾ ਪਾਉਣ ਦੀ ਆਦਤ ਪੈ ਜਾਣੀ ਸੀ। ਇਹ ਨਾ, ਇਹ ਹੈ ਨਹੀਂ, ਇਹ ਸ਼ਬਦ ਉਸ ਨੇ ਪੱਕੇ ਕਰ ਲੈਣੇ ਸੀ। ਇਸ ਲਈ ਮੈਂ ਉਸ ਨੂੰ ਇਹਨਾਂ ਹੱਥਾਂ ਨਾਲ ਮਿੱਟੀ ਦਾਨ ਕਰਨ ਲਈ ਕਿਹਾ। ਚਲੋ ਇਸ ਬਹਾਨੇ ਉਸ ਦੇ ਹੱਥ ਦਾਨ ਕਰਨ ਲਈ ਅੱਗੇ ਤਾਂ ਵਧੇ। ਚੇਲੇ ਨੂੰ ਸਾਰੀ ਗੱਲ ਸਮਝ ਆ ਗਈ। ਤਾਂ ਸਾਧ ਸੰਗਤ ਜੀ, ਇਹ ਕਹਾਣੀ ਭਾਵੇਂ ਛੋਟੀ ਹੈ ਪਰ ਸਿੱਖਿਆ ਵੱਡੀ ਹੈ ਕਿ ਦਾਨ ਕਰਨਾ ਕਿੱਡਾ ਵੱਡਾ ਪੁੰਨ ਹੈ। ਜੇ ਪਰਮਾਤਮਾ ਨੇ ਆਪਾਂ ਨੂੰ ਦੇਣ ਯੋਗ ਬਣਾਇਆ ਹੈ ਤਾਂ ਇਹਨਾਂ ਹੱਥਾਂ ਨੂੰ ਦਾਨ ਲਈ ਅੱਗੇ ਜ਼ਰੂਰ ਵਧਾਓ। ਆਪਣੇ ਬੱਚਿਆਂ ਦੇ ਹੱਥੋਂ dan pun ਜ਼ਰੂਰ ਕਰਵਾਇਆ ਕਰੋ, ਚਾਹੇ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ, ਕਿਉਂਕਿ ਬੱਚੇ ਜੋ ਵੀ ਛੋਟੇ ਹੁੰਦੇ ਕਰਦੇ ਨੇ ਜਾਂ ਆਪਦੇ ਆਸ-ਪਾਸ ਆਪਦੇ ਮਾਤਾ-ਪਿਤਾ ਨੂੰ ਕਰਦਾ ਦੇਖਦੇ ਨੇ, ਉਹਨਾਂ ਤੇ ਉਸ ਚੀਜ਼ ਦਾ ਅਸਰ ਹੁੰਦਾ ਹੈ। ਮਾਤਾ-ਪਿਤਾ, ਘਰ ਪਰਿਵਾਰ ਦੇ ਜੀਅ ਜੇਕਰ ਗੁਰੂ ਘਰੇ ਜਾਣ, ਧਾਰਮਿਕ ਸਥਾਨਾਂ ਤੇ ਜਾਣ, dan pun ਕਰਨ, ਲੰਗਰਾਂ 'ਚ ਹਿੱਸੇ ਪਾਉਣ, ਬਾਣੀ ਪੜ੍ਹਨ, ਸੇਵਾ ਕਰਨ, ਤਾਂ ਬੱਚੇ ਵੀ ਇਸੇ ਪਾਸੇ ਲੱਗਦੇ ਨੇ। ਬੱਚਿਆਂ ਦਾ ਸਾਫ਼ ਮਨ ਵੀ ਚੰਗੀ ਸੇਧ ਲੈਂਦਾ ਹੈ। ਪਰ ਜੇ ਇਸ ਦੇ ਉਲਟ ਕਿਸੇ ਨੂੰ ਦਾਨ ਦੇਣ ਲੱਗਿਆਂ ਜਿਹੜੇ ਲੋਕ ਦਬਕੇ ਮਾਰਦੇ ਨੇ ਤੇ ਉਹਨਾਂ ਵੱਲ ਵੇਖ ਕੇ ਬੱਚੇ ਵੀ ਇਸੇ ਤਰ੍ਹਾਂ ਹੀ ਕਰਨ ਲੱਗ ਜਾਂਦੇ ਨੇ। ਇਸ ਲਈ ਬੱਚੇ ਦੇ ਸਾਹਮਣੇ ਇਹੋ ਜਿਹਾ ਕੁਝ ਨਾ ਕਰੋ, ਸਗੋਂ ਬੱਚਿਆਂ ਦੇ ਹੱਥੋਂ ਇਹ ਸੇਵਾ ਕਰਵਾਉਂਦੇ ਰਿਹਾ ਕਰੋ। ਸਾਡੀ ਕੀਤੀ ਇਹ ਸੇਵਾ, ਇਹ dan pun, ਇਸ ਦਾ ਫਲ ਸਾਨੂੰ ਜ਼ਰੂਰ ਮਿਲਦਾ ਹੈ, ਕਿਉਂਕਿ ਸਾਡੇ ਕੀਤੇ ਕਰਮ ਸਾਡੇ ਨਾਲ ਹੀ ਰਹਿੰਦੇ ਨੇ। ਚੰਗੇ ਕਰਮ ਕਰਾਂਗੇ, ਕਿਸੇ ਲੋੜਵੰਦ ਦੀ ਮਦਦ ਕਰਾਂਗੇ ਤਾਂ ਉਸ ਦਾ ਫਲ ਸਾਨੂੰ ਜ਼ਰੂਰ ਮਿਲਦਾ ਹੈ। ਜ਼ਰੂਰੀ ਨਹੀਂ ਹੈ ਕਿ ਅਸੀਂ ਪੈਸੇ ਦੇ ਨਾਲ ਹੀ ਦਾਨ ਕਰਨਾ ਹੈ, ਅਸੀਂ ਕਿਸੇ ਲੋੜਵੰਦ ਦੀ ਮਦਦ ਕਰ ਸਕਦੇ ਹਾਂ। ਜੇਕਰ ਅਸੀਂ ਕਿਸੇ ਲੋੜਵੰਦ ਨੂੰ ਸਾਡੀ ਸਹਾਇਤਾ ਦੀ ਲੋੜ ਹੈ ਤਾਂ ਅਸੀਂ ਉਸ ਸਹਾਇਤਾ ਕਰਕੇ ਉਸ ਦੀ ਮਦਦ ਕਰ ਸਕਦੇ ਹਾਂ। ਜੇਕਰ ਅਸੀਂ ਕਿਸੇ ਨੂੰ ਕਿਸੇ ਬਿਮਾਰ ਨੂੰ ਦਵਾਈ ਦਾਰੂ ਦੀ ਲੋੜ ਹੈ ਤਾਂ ਅਸੀਂ ਦਵਾਈ ਲੈ ਕੇ ਦੇ ਸਕਦੇ ਹਾਂ। ਜੇ ਅਸੀਂ ਕਿਸੇ ਨੂੰ ਕੱਪੜੇ ਦੀ ਲੋੜ ਹੈ ਤਾਂ ਅਸੀਂ ਕੱਪੜੇ ਦੇ ਕੇ ਉਸ ਦੀ ਮਦਦ ਕਰ ਸਕਦੇ ਹਾਂ।
ਬਹੁਤ ਤਰ੍ਹਾਂ ਦੀਆਂ ਸੇਵਾਵਾਂ ਹਨ ਜਿਹੜੀਆਂ ਜੇ ਜਿੰਨੇ ਜੋਗੇ ਆਪਾਂ ਹਾਂ, ਪਰਮਾਤਮਾ ਨੇ ਆਪਾਂ ਨੂੰ ਸਮਰੱਥ ਬਣਾਇਆ ਹੈ, ਆਪਾਂ ਉਹੀ ਸੇਵਾ ਕਰ ਸਕਦੇ ਹਾਂ। ਜੋ ਦਾਨ ਅਸੀਂ ਦੇ ਸਕਦੇ ਹਾਂ, ਦੇਣ ਜੋਗੇ ਹਾਂ, ਉਹ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਇਸ ਲਈ ਬੱਚਿਆਂ ਨੂੰ ਇਹ ਚੰਗੀਆਂ ਸਿੱਖਿਆਵਾਂ ਦਿੰਦੇ ਰਿਹਾ ਕਰੋ। dan pun ਕਰਨਾ, ਸੇਵਾ ਸਿਮਰਨ ਕਰਨਾ, ਇਹ ਬੱਚਿਆਂ ਨੂੰ ਦੱਸਦੇ ਰਿਹਾ ਕਰੋ। ਤੇ ਜੇਕਰ ਅੱਜ ਦੀ ਇਹ ਨਿੱਕੀ ਜਿਹੀ ਕਹਾਣੀ ਰਾਹੀਂ ਕੋਈ ਚੰਗੀ ਸਿੱਖਿਆ ਤੁਸੀਂ ਲਈ ਹੈ, ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਹੀ ਕਰਨਾ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖਣਾ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਔਨ ਕਰ ਦਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।